ਤੇ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬਹੁਤ ਲੰਬਾ ਸਮਾਂ ਕੰਮ ਕੀਤਾ, ਗਰੀਬ ਗੁਰਬਿਆਂ ਦੀ, ਆਪਣੇ ਭਾਈਚਾਰੇ ਦੀ ਬਹੁਤ ਸੇਵਾ ਕੀਤੀ ਉਹਨਾਂ ਨੇ। ਨਾਲ ਹੀ ਇਸ ਪਰਿਵਾਰ ਨੇ ਧਾਰਮਿਕ ਤੌਰ ਤੇ ਵੀ ਪੰਥ ਦੀ ਬਹੁਤ ਵੱਡੀ ਸੇਵਾ ਨਿਭਾਈ ਹੈ ਤੇ ਉਹ ਅੱਜ ਸਾਡੇ ਵਿੱਚ ਸ਼ਾਮਿਲ ਹੋ ਰਹੇ ਆ। ਮੈਂ ਹੁਣ ਬੇਨਤੀ ਕਰੂੰਗਾ ਖੁੱਡੀਆਂ ਸਾਹਿਬ ਨੂੰ, ਸਾਡੇ ਸੀਨੀਅਰ ਲੀਡਰ ਐਮਐਲਏ ਹਲਕਾ ਲੰਬੀ ਤੋਂ, ਉਹ ਵੀ ਵਿਧੀਵਤ ਬੀਬੀ ਸੁਰਜੀਤ ਕੌਰ ਜੀ ਦਾ ਸਵਾਗਤ ਕਰਨ। ਕੁਝ ਸਮਾਂ ਪਹਿਲਾਂ ਹੀ ਸੁਰਜੀਤ ਕੌਰ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਮਿਲ ਕੇ ਆਏ, ਸੋ ਉਹਨਾਂ ਨੇ ਵੀ ਇਹਨਾਂ ਦਾ ਸਵਾਗਤ ਕੀਤਾ, ਧੰਨਵਾਦ ਕੀਤਾ ਤੇ ਮੈਂ ਹੁਣ ਬੇਨਤੀ ਕਰੂੰਗਾ ਖੁੱਡੀਆਂ ਸਾਹਿਬ।
ਤੁਸੀਂ ਸਾਰੇ ਹੀ ਬਹੁਤ ਸਤਿਕਾਰਯੋਗ ਹੋ, ਪ੍ਰੈਸ ਵਾਲੇ ਸੱਜਣ। ਮੇਰੇ ਨਾਲ ਬੀਬੀ ਸੁਰਜੀਤ ਕੌਰ ਜੀ ਬੈਠੇ ਹੈ, ਪਵਨ ਟੀਨੂ ਜੀ, ਆਪਣੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜੀ ਔਰ ਬੀਬੀ ਜੀ ਦਾ ਬੇਟਾ ਦੀਪ ਦੀਪ ਸਿੰਘ ਜੀ। ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਮਿਲਿਆ ਹੈ, ਜਿਹੜੀ ਜਲੰਧਰ ਵੈਸਟ ਦੀ ਚੋਣ ਹੋ ਰਹੀ ਹੈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਸਨ ਬੀਬੀ ਸੁਰਜੀਤ ਕੌਰ ਜੀ, ਜਿਨ੍ਹਾਂ ਨੇ ਜਿਵੇਂ ਪਵਨ ਟੀਨੂ ਜੀ ਹੋਰਾਂ ਨੇ ਕਿਹਾ ਕਿ ਜਥੇਦਾਰ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਇਸ ਆਪਣੇ ਇਲਾਕੇ ਦੀ ਸੇਵਾ ਨਿਮਰ ਹੋ ਕੇ ਕੀਤੀ, ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਲੋਕਾਂ ਨਾਲ ਵਰਤੇ। ਉਹ ਆਪ ਵੀ ਨਗਰ ਕੌਂਸਲ ਦੇ ਮੈਂਬਰ ਬਣੇ ਔਰ ਉਸ ਤੋਂ ਬਾਅਦ ਜੇ ਕਹੀਏ ਦੋ ਵਾਰ ਬੀਬੀ ਜੀ ਸੁਰਜੀਤ ਕੌਰ ਜੀ ਵੀ ਨੁਮਾਇੰਦਗੀ ਕਰ ਚੁੱਕੇ ਹੈ। ਔਰ ਅੱਜ ਜੋ ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਜਿਨ੍ਹਾਂ ਤੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮਿਹਰ ਕੀਤੀ ਔਰ ਅੱਜ ਉਹ ਸਰਕਾਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ, ਜਿਹੜੀਆਂ ਪਿਛਲੀਆਂ ਸਰਕਾਰਾਂ 'ਚ ਵੇਖਣ ਨੂੰ ਘੱਟ ਮਿਲਦੀਆਂ ਸਨ, ਜਿਹੜੀਆਂ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖੀਆਂ, ਚਾਹੇ ਨੌਕਰੀਆਂ ਤੋਂ ਲੈ ਲਈਏ, ਹਰ ਇੱਕ ਵਰਗ ਲਈ ਬਿਜਲੀ ਦੀ ਛੋਟ ਦੇਣੀ ਔਰ ਜ਼ੀਰੋ ਬਿੱਲ ਲਾਉਣੇ, ਇਹ ਸਾਰੀਆਂ ਗੱਲਾਂ ਔਰ ਬੀਬੀ ਜੀ ਹੋਰਾਂ ਦਾ ਸਾਡੀ ਪਾਰਟੀ ਵਿੱਚ ਆਉਣਾ, ਪਾਰਟੀ ਨੂੰ ਮਜ਼ਬੂਤ ਕਰਨਾ, ਅੱਜ ਜਦੋਂ ਚੋਣ ਮੁਹਿੰਮ ਪੂਰੀ ਭਖਦੀ ਜਾ ਰਹੀ ਹੈ ਉਹਦੇ ਵਿੱਚ ਆ ਕੇ ਸ਼ਾਮਲ ਹੋਣਾ ਤੇ ਵੱਡਾ ਯੋਗਦਾਨ ਪਾਉਣਾ ਸਾਰਿਆਂ ਲਈ, ਸਾਡੀ ਪਾਰਟੀ ਲਈ ਬਹੁਤ ਖੁਸ਼ੀ ਦੀ ਗੱਲ ਹੈ, ਹੌਸਲੇ ਦੀ ਗੱਲ ਹੈ। ਬੀਬੀ ਜੀ ਹੋਰਾਂ ਨੇ ਵੀ ਇਹ ਫੈਸਲਾ ਕਿਸੇ ਗੱਲ ਤੇ ਕਿ ਜਿਹੜਾ ਰਾਜਨੀਤਿਕ ਬੰਦਾ ਹੁੰਦਾ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਨਾਲ ਸਾਂਝ ਹੁੰਦੀ ਹੈ ਤੇ ਉਹ ਹੱਲ ਕਰਵਾਉਣ ਦੇ ਲਈ ਆਪਣੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦਿਆਂ ਕਿਸੇ ਵੀ ਪਾਰਟੀ 'ਚ ਕਿਸੇ ਦਾ ਵੀ ਜੇ ਕੋਈ ਨਾਲ ਰਲਦਾ ਹੈ ਤਾਂ ਉਹ ਸਮਝਦਾ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਤੇ ਗੱਲਾਂ ਉਹ ਪੂਰੀਆਂ ਹੋਣ। ਸੋ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਤੇ ਬਹੁਤ ਵੱਡਾ ਭਰੋਸਾ ਹੈ ਔਰ ਇਹ ਵੀ ਗੱਲ ਹੈ ਕਿ ਉਹ ਇੱਕ ਵਰਗ ਦੀ ਤਰਜਮਾਨੀ ਨਹੀਂ ਕਰਦੇ, ਚਾਹੇ ਉਹ ਕਿਸਾਨੀ ਹੈ, ਮਜ਼ਦੂਰ ਹੈ, ਚਾਹੇ ਵਪਾਰੀ ਹੈ ਔਰ ਚਾਹੇ ਮੁਲਾਜ਼ਮਤ ਕਰਨ ਵਾਲੇ ਲੋਕ ਨੇ, ਸਾਰਿਆਂ ਦੀ ਸੁਚੱਜੇ ਢੰਗ ਨਾਲ ਤਰਜਮਾਨੀ ਕਰਦੇ ਨੇ ਔਰ ਉਹਨਾਂ ਨੂੰ ਦੇਖਦਿਆਂ ਹੋਇਆਂ ਬੀਬੀ ਜੀ ਹੋਰਾਂ ਨੇ ਸਾਡੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਆਪਣੇ ਵੱਲੋਂ ਆਪਣੇ ਸਤਿਕਾਰਯੋਗ ਭੈਣ ਜੀ ਹੋਰਾਂ ਨੂੰ ਜੀ ਆਇਆਂ ਕਹਿਣਾ ਔਰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਣਾ ਕਿ ਜਿੱਡਾ ਤੁਸੀਂ ਸਾਡੇ ਤੇ ਭਰੋਸਾ ਰੱਖਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸੀਐਮ ਸਾਹਿਬ ਤੇ, ਤੁਹਾਨੂੰ ਕਦੇ ਵੀ ਕਿਹੋ ਇਹੋ ਜਿਹੀ ਗੱਲ ਸਾਡੇ ਪ੍ਰਤੀ ਨਹੀਂ ਆਊਗੀ ਕਿ ਅਸੀਂ ਤੁਹਾਡੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਔਰ ਤੁਹਾਨੂੰ ਤੁਹਾਡਾ ਇੱਜ਼ਤ ਮਾਨ ਸਨਮਾਨ ਅੱਜ ਨਾਲੋਂ ਵੀ ਵੱਧ ਹਮੇਸ਼ਾ ਲਈ ਕਰਾਂਗੇ। ਤੁਹਾਨੂੰ ਜਿੱਥੇ ਕਿਤੇ ਸੇਵਾ ਦੀ ਲੋੜ ਆ, ਸੇਵਾ ਦੇ ਵੀ ਲਈ ਵੀ ਵੰਗਾਰਾਂਗੇ ਔਰ ਤੁਹਾਨੂੰ ਕਈ ਜ਼ਿੰਮੇਵਾਰੀਆਂ ਵੀ ਪਾਰਟੀ ਵੱਲੋਂ, ਸਰਕਾਰ ਵੱਲੋਂ ਸਮੇਂ ਆਉਣ ਤੇ ਦਿੱਤੀਆਂ ਜਾਣਗੀਆਂ। ਫਿਰ ਮੈਂ ਦੁਬਾਰਾ ਤੁਹਾਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਵਧਾਈ ਵੀ ਦਿੰਦਾ, ਜੀ ਆਇਆਂ ਵੀ ਆਖਦਾ ਔਰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਸਾਡੇ ਭੈਣ ਭਰਾ ਹੋ। ਕਾਕਾ ਦੀਪ ਹੋਰਾਂ ਨੂੰ ਵੀ ਸਾਡੇ ਬਹੁਤ ਹੀ ਹਰਮਨ ਪਿਆਰੇ ਔਰ ਸ਼ਰੀਫ ਪਰਿਵਾਰ ਸ਼੍ਰੀ ਚੂਨੀ ਲਾਲ ਜੀ ਭਗਤ ਸਾਹਿਬ, ਉਹਨਾਂ ਨੂੰ ਸਾਰੇ ਲੋਕ ਜਾਣਦੇ ਆ। ਉਹਨਾਂ ਦੇ ਬੇਟੇ ਮਹਿੰਦਰ ਭਗਤ ਜੀ ਸਾਡੇ ਉਮੀਦਵਾਰ ਨੇ, ਜਿਹੜੀ ਜਿਸ ਦੇ ਸਦਕਾ ਸਾਨੂੰ ਸਾਰੇ ਹੀ ਇਸ ਇਲਾਕੇ 'ਚ ਬਹੁਤ ਵੱਡਾ ਸਮਰਥਨ ਮਿਲਦਾ। ਤੇ ਅੱਜ ਭੈਣ ਜੀ ਹੋਰਾਂ ਦਾ, ਸੁਰਜੀਤ ਕੌਰ ਜੀ ਹੋਰਾਂ ਦਾ, ਸਰਦਾਰ ਪ੍ਰੀਤਮ ਸਿੰਘ ਜੀ ਸਵਰਗਵਾਸੀ ਜਥੇਦਾਰ ਸਾਹਿਬ ਦੇ ਪਰਿਵਾਰ ਦਾ ਸਾਡੇ ਵਿੱਚ ਆਉਣਾ, ਉਹਨਾਂ ਦੇ ਸਾਥੀਆਂ ਦਾ ਆਉਣਾ, ਸਾਨੂੰ ਬਹੁਤ ਵੱਡਾ ਬਲ ਮਿਲਿਆ। ਇਸ ਚੋਣ ਮੁਹਿੰਮ ਨੂੰ ਭਖਾਇਆ ਔਰ ਅਸੀਂ ਪੂਰੀ ਸ਼ਾਨ ਨਾਲ ਇਸ ਤੋਂ ਜਿੱਤਾਂਗੇ। ਸਾਰਿਆਂ ਦਾ ਧੰਨਵਾਦ।
सर, माइक थोड़े इधर कर दीजिएगा, मैम के बाद
ਕਦੀ।
ਜੀ ਫੜੋ ਮਾਈਕ ਭਾਈ ਜੀ।
ਆ ਫੜਾ ਦਿਓ, ਆ ਫੜਾ ਦਿਓ।
ਬਸ ਐਂ ਰੱਖ।
ਇੱਥੇ
ਇੱਧਰ ਆਣੀ ਨਹੀਂ ਨਾ ਆਡੀਓ।
ਲੈ।
ਬਸ ਕੋਈ ਗੱਲ ਨਹੀਂ।
ਬਸ ਧੰਨਵਾਦ ਕਰਦੇ ਹਾਂ ਮਾਨ ਸਾਹਿਬ।
ਮੈਂ ਦੋ ਮਿੰਟ ਹੀ ਬੋਲਣਾ।
ਦੋ ਮਿੰਟ ਹੀ ਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਅੱਜ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਮਾਨ ਸਿੰਘ ਦਾ, ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਇਹਨਾਂ 'ਚ ਸ਼ਾਮਲ ਹੋਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ। ਉਹ ਫਿਰ ਜਦੋਂ ਇੱਕ ਵਾਰੀ ਉੱਚੀ ਬੋਲ ਦਿਓ।
ਮਾਈਕ ਨਹੀਂ ਇਲਾਕੇ ਦੇ
ਵੀ ਮੈਂ ਧੰਨਵਾਦ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮਾਨ ਸਾਹਿਬ ਜੀ ਦਾ, ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਇਹਨਾਂ ਦੀ ਅਸੀਂ ਪਾਰਟੀ 'ਚ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ, ਦੀਪ।
ਤੂੰ ਬੋਲੋ, ਤੂੰ ਬੋਲ, ਨਹੀਂ ਤੂੰ ਬੋਲ, ਯਾਰ ਤੂੰ ਬੋਲ, ਤੂੰ ਬੋਲ ਮਾੜ ਜਾ,
ਇੰਨੇ ਕੈਮਰੇ ਮਾਈਕ ਦੇਖ ਕੇ ਕਈ ਵਾਰ।
ਤੁਸੀਂ ਬੀਬੀ ਜੀ ਅਕਾਲੀ ਦਲ ਦੇ ਨਿਸ਼ਾਨ ਤੇ ਲੜ ਰਹੇ ਸੀ, ਐਸਾ ਕੀ ਹੋਇਆ ਕਿ ਅਚਾਨਕ ਤੁਹਾਡਾ ਮਨ ਬਦਲ ਗਿਆ ਤੇ ਆਮ ਆਦਮੀ ਪਾਰਟੀ 'ਚ ਤੁਸੀਂ ਸ਼ਾਮਲ ਹੋਏ?
ਅਕਾਲੀ ਦਲ ਵਾਲੇ ਜਵਾਬ।
ਕਿਹੜੀ ਚੀਜ਼ ਤੋਂ ਪ੍ਰਭਾਵਿਤ ਹੋਏ?
ਮਾਨ ਸਾਹਿਬ ਦੇ ਵਿਕਾਸ।
ਜੋ ਮਾਨ ਸਾਹਿਬ ਦੁਨੀਆ ਦੇ ਸਾਰੇ ਇਲਾਕੇ ਦੇ ਵਿਕਾਸ ਕਰਾ ਰਹੇ ਨੇ, ਸਾਨੂੰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਜਵਾਬ ਦੇ ਦਿੱਤਾ ਸੀ। ਅਸੀਂ ਉਹ ਇਲਾਕੇ ਦੇ ਕੰਮ ਵੀ ਕਰਵਾਉਣੇ ਨੇ, ਇਸ ਕਰਕੇ ਅਸੀਂ ਆਹ ਕਦਮ ਚੁੱਕਿਆ।
ਸੁਖਬੀਰ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਢੰਗ ਦੇ ਨਾਲ ਤੁਹਾਡੀ ਅ, ਉਮੀਦਵਾਰੀ ਤੋਂ ਪੱਲਾ ਝਾੜਿਆ ਸੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਬਾਗੀ ਕਹਿੰਦੇ ਸੀ ਉਹ ਤੁਹਾਡੇ ਨਾਲ ਖੜੇ ਨੇ।
ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਬਾਗੀ ਕਹਿੰਦੇ ਸੀ ਉਹ ਤੁਹਾਡੇ ਨਾਲ ਖੜੇ ਨੇ, ਤੁਹਾਨੂੰ ਚੋਣ ਲੜਾਉਣਗੇ।
ਕਹਿੰਦੇ ਕੁਛ ਨਹੀਂ ਕਹਿਣਾ।
ਕਿਸੇ ਪਾਰਟੀ ਬਾਰੇ ਵੀ ਮੈਂ ਕੁਝ ਨਹੀਂ ਕਹਿਣਾ। ਹਾਂਜੀ।
ਨਹੀਂ, ਜਿਹੜਾ ਜਿਹੜਾ ਫੇਸ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤਾ ਸੀ, ਤੁਹਾਨੂੰ ਨਹੀਂ ਲੱਗਦਾ ਜੀ ਉਹ ਉਹ ਚੋਣ ਮੁਹਿੰਮ ਲਈ ਅਕਾਲੀ ਦਲ ਰਵੀਨ ਜਿਹੜੇ ਉੱਨੀ ਸੌ ਵੀਹ ਦੇ ਪ੍ਰਧਾਨ ਨੇ ਕਾਫੀ ਸਮਰਥਨ ਦੇ ਰਹੇ ਸੀ?
ਉਹਨਾਂ ਦੀ ਆਪਣੀਆਂ ਪਾਰਟੀਆਂ ਦਾ ਮਸਲਾ, ਸਾਡੇ ਨਾਲ ਕੋਈ ਹੈ ਨਹੀਂ।
ਨਹੀਂ, ਉਹਨਾਂ ਨੇ ਕੱਲ੍ਹ ਤੁਹਾਨੂੰ ਆਰਥਿਕ ਮਦਦ ਵੀ ਦਿੱਤੀ ਸੀਗੀ। ਤਲਵੰਡੀ ਜੀ ਦੀ ਬੇਟੀ ਆਏ ਹੋਏ ਸੀਗੇ, ਬਿਨਾਕਾ ਸਾਹਿਬ ਆਏ ਹੋਏ ਸੀ, ਜਿਹੜੇ
ਹਾਂਜੀ।
ਕੁਛ ਨਹੀਂ ਦਿੱਤਾ, ਕੁਛ ਨਹੀਂ,
ਅਕਾਲੀ ਦਲ ਉੱਨੀ ਸੌ ਵੀਹ ਦੇ ਪ੍ਰਧਾਨ ਸੀਗੇ। ਤੁਹਾਨੂੰ ਤੁਹਾਡੇ ਨਾਲ ਤੁਸੀਂ ਉਹ ਕਹਿੰਦੇ ਸੀ ਅਸੀਂ ਚਲਾਵਾਂਗੇ, ਆਰਥਿਕ ਮਦਦ ਵੀ ਦੇਵਾਂਗੇ।
ਕੁਛ ਨਹੀਂ।
ਇਹ ਵੀ ਗੱਲ ਜਿਹੜੀ ਨਿਕਲ ਕੇ ਆਈ ਸੀ ਬਾਹਰ ਕਿ ਜਿਹੜੇ ਬਾਗੀ ਜਿਹੜੇ ਆਪਣੇ ਆਪ ਨੂੰ ਅਕਾਲੀ ਦਲ ਦੇ ਕਹਿੰਦੇ ਨੇ, ਉਹ ਲੱਖ ਲੱਖ ਰੁਪਇਆ ਪਰ ਜਿਹੜਾ ਮੈਂਬਰ ਹੈ ਉਹ ਆਰਥਿਕ ਮਦਦ ਦੇਣ ਨੂੰ ਤਿਆਰ ਸੀਗਾ।
ਮੈਂ ਲੋਕਾਂ ਨੂੰ ਸੁਣਦਿਆਂ ਫੈਸਲਾ, ਲੋਕਾਂ ਦੀ ਗੱਲ ਨੂੰ ਸੁਣਦਿਆਂ ਮੈਂ ਫੈਸਲਾ।
ਕੀ ਕਾਰਨ ਹੋਇਆ ਕਿ ਕੀ ਪ੍ਰਸਥਿਤੀਆਂ ਆਈਆਂ ਕਿ ਤੁਹਾਨੂੰ ਪਾਰਟੀ ਛੱਡਣੀ ਪਈ?
ਸਾਨੂੰ ਕੋਈ ਕਿਸੇ ਨੇ ਕੁਛ ਨਹੀਂ ਦਿੱਤਾ। ਅਸੀਂ ਆਪਣੇ ਕੰਮਾਂ ਨੂੰ ਦੇਖ ਕੇ ਤੇ ਆਪਣਾ ਫੈਸਲਾ ਲਿਆ।
ਇੰਦੂ ਜੀ, ਤੁਸੀਂ ਤਾਂ ਅਕਾਲੀ ਦਲ ਚ ਰਹੇ ਹੋ। What is the situation right now? Because Jhunda committee ਨੂੰ ਵੀ, ਇੱਕ ਮਿੰਟ, ਤੁਸੀਂ ਝੁੰਦਾ ਕਮੇਟੀ ਨੂੰ ਵੀ ਇਹਦੇ ਪ੍ਰਧਾਨ ਸੀ, ਇਹਦਾ ਮੇਰਾ what is the status?
Of Akali Dal the candidates are becoming.
ਦੇਖੋ, ਅੱਜ ਦਾ ਮੌਕਾ ਜਿਹੜਾ ਨਾ ਉਹ ਹੈਗਾ ਬੀਬੀ ਸੁਰਜੀਤ ਕੌਰ ਜੀ ਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਨਾਲ ਸਾਨੂੰ ਬਹੁਤ ਬਲ ਮਿਲਿਆ ਔਰ ਆਮ ਆਦਮੀ ਪਾਰਟੀ ਇਹ ਸੀਟ ਜਲੰਧਰ ਵੈਸਟ ਦੀ ਬਹੁਤ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੀ ਹੈ, ਕਿਉਂਕਿ ਜਲੰਧਰ ਵੈਸਟ ਦੇ ਲੋਕਾਂ ਨੂੰ ਕੰਮ ਚਾਹੀਦੇ ਆ ਤੇ ਸਰਕਾਰ ਹੀ ਕੰਮ ਕਰ ਸਕਦੀ ਹੈ।
ਇਲਾਕੇ ਵਾਲੇ ਲੋਕ ਵੀ ਕੰਮ ਭਾਲਦੇ ਨੇ।
ਮੇਰਾ ਤਾਂ ਸਵਾਲ
ਇਹ ਪਰਿਵਾਰ ਜਿਹੜਾ ਆ, ਬੜਾ ਟਕਸਾਲੀ ਅਕਾਲੀ ਪਰਿਵਾਰ ਆ, ਸ਼ਰੀਫ ਪਰਿਵਾਰ ਆ। ਇਹ ਸ਼ਾਇਦ ਕਈ ਵਾਰੀ ਪਹਿਲੀ ਵਾਰੀ ਇਹਨਾਂ ਦਾ ਮੌਕਾ ਹੈ ਵੀ ਤੁਹਾਨੂੰ ਇਹ ਫੇਸ ਕਰ ਰਹੇ ਆ। ਇਹ ਆਪਣੇ ਭਾਈਚਾਰੇ ਦੇ ਕੰਮ ਵੀ ਕਰਾਉਣਾ ਚਾਹੁੰਦੇ ਆ, ਕਿਉਂਕਿ ਪਿੱਛੇ ਰਹਿ ਗਏ ਲੋਕ। ਸੋ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਅਕਾਲੀ ਦਲ ਦੇ ਜੋ ਹਾਲਾਤ ਆ, ਮੇਰੇ ਨਾਲੋਂ ਵੀ ਬਿਹਤਰ ਹੁਣ ਤੁਸੀਂ ਸਾਰੇ ਜਾਣਦੇ ਹੋ ਵੀ ਉਹ ਕਿਹੋ ਜਿਹਾ ਖਿਲਾਰਾ ਪਾ ਕੇ ਬੈਠੇ ਆ। ਪੰਜਾਬ ਦੇ ਲੋਕਾਂ ਨੂੰ ਹੁਣ ਉਹਨਾਂ ਤੋਂ ਕੋਈ ਉਮੀਦ ਨਹੀਂ ਤੇ ਹੁਣ ਪੰਜਾਬ ਦਾ ਭਵਿੱਖ, ਪੰਜਾਬ ਦੇ ਸਾਰੇ ਵਰਗਾਂ ਦੀ ਜਿਹੜੀ ਰਹਿਨੁਮਾਈ ਤੇ ਅਗਵਾਈ, ਉਹ ਆਮ ਆਦਮੀ ਪਾਰਟੀ ਕਰ ਰਹੀ ਹੈ।
ਇੱਕ ਸਵਾਲ ਜਿਹੜਾ ਵੀ ਤੁਸੀਂ ਝੁੰਦਾ ਕਮੇਟੀ 'ਚ ਹੈਗੇ ਸੀ, ਤੁਸੀਂ ਪੂਰਾ ਪੰਜਾਬ ਕੀਤਾ, ਉਹ ਰਿਪੋਰਟ ਅੱਜ ਤੱਕ ਜਲੰਧਰ 'ਚ ਨਹੀਂ ਹੋਈ। ਉਹਦੇ ਕੁਝ ਪੁਆਇੰਟਸ ਵਡਾਲਾ ਸਾਹਿਬ ਨੇ।
ਦੇਖੋ, ਉਹਦਾ ਨਾ ਝੁੰਦਾ ਕਮੇਟੀ ਦਾ ਕੋਈ ਟਾਈਮ ਸੀ ਉਹਦੇ ਉੱਤੇ ਕਾਰਵਾਈ ਕਰਨ ਦਾ, ਉਹਨੂੰ ਲਾਗੂ ਕਰਨ ਦਾ। ਹੁਣ ਉਹ ਟਾਈਮ ਨਿਕਲ ਚੁੱਕਿਆ, ਹੁਣ ਕੋਈ ਫਾਇਦਾ ਨਹੀਂ, ਬੀਤੇ ਸਮੇਂ ਦੀ ਗੱਲ ਹੋ ਗਈ। ਕਿਉਂਕਿ ਇਕਬਾਲ ਸਿੰਘ ਝੁੰਦਾ ਜਿਹੜੇ ਚੇਅਰਮੈਨ ਸੀ, ਉਹ ਤਾਂ ਆਪ ਚੋਣ ਲੜਨ ਨੂੰ ਕਾਹਲੇ ਪੈ ਗਏ। ਉਹਨਾਂ ਨੂੰ ਅਸੀਂ ਕਿਹਾ ਸੀ, ਪਰ ਉਹਨਾਂ ਨੂੰ ਚੋਣ ਲੜਨੀ ਪਿਆਰੀ ਹੋ ਗਈ ਸੰਗਰੂਰ ਤੋਂ, ਤੇ ਜੋ ਫਿਰ ਹਾਲ ਉੱਥੇ ਹੋਇਆ, ਮਤਲਬ ਪੰਜ ਵਾਰੀ ਸਮਝ ਲਓ ਜ਼ਮਾਨਤ ਜ਼ਬਤ ਹੋ ਗਈ ਇੱਕੋ ਇਲੈਕਸ਼ਨ।
ਸੀਐਮ ਸਾਹਿਬ, ਇਕਬਾਲ ਸਿੰਘ ਝੁੰਦਾ ਛੱਡ ਕੇ ਜਾ ਸਕਦੇ ਜਾਂ ਉਹਨਾਂ ਦਾ ਸਮਰਥਨ ਦੇ ਸਕਦੇ ਆ, ਉਹਦੇ 'ਚ ਜਿਹੜੇ ਨੁਕਤੇ ਆ ਉਹ ਥੋੜ੍ਹਾ ਨਾ ਗਲਤ ਹੋ ਸਕਦੇ ਆ, ਉਹ ਤਾਂ ਉਵੇਂ ਹੀ ਰਹਿਣਗੇ।
ਦੇਖੋ, ਨੁਕਤੇ ਦਵਾਈ ਮਰੀਜ਼ ਨੂੰ ਟਾਈਮ ਸਿਰ ਦੇ ਦਿਓ ਨਾ ਤਾਂ ਠੀਕ ਹੋ ਜਾਂਦਾ, ਤੇ ਜਦੋਂ ਮਰੀਜ਼ ਦੀ ਹਾਲਤ ਜ਼ਿਆਦਾ ਮਾੜੀ ਹੋ ਜਾਵੇ, ਫਿਰ ਦਵਾਈਆਂ ਕੀ ਕਰ ਲੈਣਗੀਆਂ? ਦਵਾਈ ਸੀ ਝੁੰਦਾ ਕਮੇਟੀ ਦੀਆਂ recommendation. Thank you very much. ਤੁਸੀਂ ਕਰਨਾ।
ਮੈਂ ਬੋਲ।